ਵੀਡੀਓ ਨਾ ਬਣਾ ਬਾਈ, ਵੀਡੀਓ।
ਲਓ ਵੀ ਦੋਸਤੋ, ਜਿਹੜੀ ਕੁੜੀ ਹੈ ਜੀ ਇੱਥੇ ਫੋਨ ਕਰਦੀ ਫੜੀ ਗਈ ਹੈ। ਅਸੀਂ ਦੋ ਗਵਾਹ ਲੈ ਕੇ ਆਏ ਹਾਂ। ਗਵਾਹ ਤੋਂ ਬਿਨਾਂ ਅਸੀਂ ਕੋਈ ਵੀ ਵੀਡੀਓ ਬਣਾਉਂਦੇ ਹਾਂ, ਉਹਦੇ ਤੇ ਅਸੀਂ ਬਿਨਾਂ ਗਵਾਹ ਤੋਂ ਬਿਨਾਂ ਅਸੀਂ ਵੀਡੀਓ ਨਹੀਂ ਬਣਾਉਂਦੇ ਕਿਸੇ ਦੀ। ਇਹ ਕੁੜੀ ਇੱਥੇ ਚਿੱਟਾ ਵੇਚਦੀ ਹੈ। ਦੋ ਜਿਹੜੇ ਇੱਥੇ ਤੁਸੀਂ ਤਾਂ ਦੇਖੇ ਹੋਏ ਹੈ ਤੂੜੀ ਵਾਲੇ ਕੁੱਪ, ਇਹਨਾਂ ਦੇ ਵਿੱਚ ਇਹ ਕੁੜੀ ਸੌਦਾ ਕਰਦੀ ਹੈ। ਕਿਹੜੀ ਚੀਜ਼ ਦਾ ਸੌਦਾ ਕਰਦੀ ਹੈ, ਤੁਸੀਂ ਸੋਚਿਆ ਨਹੀਂ ਹੋਣਾ। ਮਤਲਬ ਇਹ ਚੀਜ਼ ਦੇਖ ਕੇ ਬਾਈ ਜੀ ਥੋੜੇ ਲੂੰ ਕੰਡੇ ਖੜੇ ਹੋ ਜਾਣੇ ਆ।
ਬਾਈ, ਤੁਸੀਂ ਐਵੇਂ ਮੇਰਾ ਨਾਂ ਲਾਈ ਜਾਂਦੇ, ਬਦਨਾਮ ਕਰੀ ਜਾਂਦੇ। ਤੁਹਾਨੂੰ ਕੌਣ ਕਹਿੰਦਾ ਮੈਂ ਚਿੱਟਾ ਵੇਚਦੀ ਆਂਗੀ?
ਲਓ ਜੀ, ਅਸੀਂ ਤਾਂ ਚਿੱਟੇ ਦੀ ਗੱਲ ਹੀ ਨਹੀਂ ਕੀਤੀ ਤੇਰੇ ਮੂੰਹੋਂ।
ਆ ਤੁਸੀਂ ਆਪ ਤਾਂ ਕਹੀ ਜਾਂਦੇ ਹੋ ਇਹ ਚਿੱਟਾ ਵੇਚਦੀ ਆ, ਇਹ ਐਂ ਕਰਦੀ ਆ।
ਫਿਰ ਇੱਥੇ ਇੱਥੇ ਕੀ ਕਰਦੀ ਹੈ? ਫੋਨ ਕਿਹਨੂੰ ਫੋਨ ਲਾਉਂਦੀ ਸੀ? ਫੋਨ ਦੇ ਫੋਨ ਦਿਖਾ ਫਿਰ, ਕਿਹਦਾ ਫੋਨ ਹੈ?
ਮੈਂ ਜਿਹਨੂੰ ਮਰਜ਼ੀ ਫੋਨ ਲਾਵਾਂ। ਮੇਰਾ ਪਰਸਨਲ ਫੋਨ ਆ ਇਹ, ਮੈਂ ਜਿਹਨੂੰ ਮਰਜ਼ੀ ਲਾਵਾਂ।
ਅੱਛਾ, ਤੂੰ ਕਿਸੇ ਨੂੰ ਉਹ ਨਹੀਂ ਕਰਦੀ।
ਤੁਹਾਡਾ ਨਹੀਂ ਕਰਦੀ। ਤੇ ਨਾਲੇ ਤੁਹਾਡਾ ਮਤਲਬ ਕੀ ਹੈਗਾ? ਤੁਸੀਂ ਮੇਰੀ ਵੀਡੀਓ ਬਣਾਉਂਦੇ ਕਿ ਕਾਹਦੇ ਵਾਸਤੇ ਬਣਾਉਂਦੇ ਹੋ ਇਹ?
ਅਸੀਂ ਤੈਨੂੰ ਸਾਰਾ ਕੁਝ ਦੱਸਾਂਗੇ, ਤੈਨੂੰ ਸਾਰਾ ਕੁਝ ਦੱਸਾਂਗੇ, ਸਾਰਾ ਕੁਝ ਦੱਸਾਂਗੇ।
ਆ ਕੈਮਰਾ ਬੰਦ ਕਰੋ ਨਾਲੇ।
ਕੈਮਰਾ ਕੋਲ ਬੰਦ ਕਰ। ਕੋਈ ਬੋਲੀ ਜਾ, ਬੋਲੀ ਚੱਲ।
ਕੈਮਰਾ ਬੰਦ ਕਰ, ਕੈਮਰਾ ਬੰਦ ਕਰ ਦਿਓ ਤੁਸੀਂ ਨਾਲੇ। ਹਾਂ, ਮੇਰੀ ਵੀਡੀਓ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ। ਤੁਹਾਡਾ ਕੀ ਮਤਲਬ ਹੈਗਾ ਵੀਡੀਓ ਬਣਾਉਣ ਦਾ? ਉਹੀ ਲੱਗੇ ਪਏ ਹੋਗੇ ਤੁਸੀਂ, ਜਿਹਦਾ ਜੀ ਕਰਦਾ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੇ ਹੋ। ਨਾਲੇ ਮੇਰੇ ਕੋਲ ਇੱਥੇ ਖੜਨ ਦਾ ਕੀ ਮਤਲਬ ਆ ਤੁਹਾਡਾ?
ਅੱਛਾ, ਆ ਵੀਰੇ, ਇੱਧਰ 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 ਅੱਗੇ ਆ। ਤੂੰ ਕਹਿੰਦੀ ਹੈ ਮਤਲਬ ਅਸੀਂ ਇਹ ਕੰਮ ਕਰਦੀ ਨਹੀਂ ਮੈਂ?
ਮੈਂ ਕੋਈ ਕੰਮ ਨਹੀਂ ਕਰਦੀ ਇਹ ਜਿਹਾ ਜਿਹੜਾ ਤੁਸੀਂ ਕਹਿ ਰਹੇ ਹੋ ਮੈਨੂੰ, ਕੁਛ ਨਹੀਂ ਕਰਦੀ ਇਹ।
ਆ ਅੱਗੇ ਵੀਰੇ, ਇੱਧਰ ਆ, ਇੱਧਰ ਆ। ਹਾਂ, ਸਾਹਮਣੇ ਆ, ਸਾਹਮਣੇ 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 ਸਾਹਮਣੇ। ਦੱਸ ਬਈ, ਆ ਜਨਾਨੀ ਉਹੀ ਹੈ?
ਹਾਂਜੀ, ਉਹੀ ਆਈ ਆ।
ਉਹੀ ਹੈ ਨਾ?
ਹਾਂਜੀ, ਹਾਂ।
ਦੱਸ ਵੀਰੇ।
ਕੀ ਕੀ ਜਨਾਨੀ ਆ ਤੂੰ ਕੌਣ ਆ ਨਾਲੇ ਮੈਨੂੰ ਕਹਿਣ ਵਾਲਾ? ਹਾਂ,
ਨਹੀਂ ਨਹੀਂ, ਇੱਕ ਵਾਰ ਤੂੰ ਕਹਿੰਦੀ ਹੈ ਵੀ ਮੈਂ ਕੰਮ ਨਹੀਂ ਕਰਦੀ, ਕੰਮ ਕਰਦੀ ਹੈ ਵੀਰੇ?
ਜਮਾ ਜਮਾ ਕਰਦੇ ਜੀ।
ਡਰਨਾ ਨਹੀਂ।
ਅੱਧੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ, ਸਾਰੇ ਦੱਸ ਦੇਣਗੇ, ਜਵਾਕ ਜਵੂਕ ਦੱਸ ਦੇਣਗੇ ਸਾਰੇ।
ਇਹ ਕਹਿੰਦੀ ਮੈਂ ਮਤਲਬ ਤੁਹਾਡੇ ਕੋਲ ਕੋਈ ਸਬੂਤ ਹੋਵੇ ਵੀ ਮੈਂ ਕਿਸੇ ਨੂੰ ਸਮਾਨ ਦਿੱਤਾ ਹੋਵੇ।
ਸਬੂਤ ਇੱਥੇ ਹੁਣ ਤਾਂ ਜਵਾਕ ਲੈ ਕੇ ਗਿਆ ਜੀ।
ਪੱਕੀ ਗੱਲ ਹੈ?
ਕੌਣ ਲੈ ਕੇ ਗਿਆ ਗਾ?
ਹਾਂਜੀ, ਲੈ ਕੇ ਗਿਆ, ਲੈ ਕੇ ਗਿਆ ਜੀ, ਮੇਰੇ ਸਾਹਮਣੇ ਲੈ ਕੇ
ਕੀ ਹੈ?
ਤੈਨੂੰ
ਗਿਆ।
ਨਾਲੇ ਤੁਹਾਨੂੰ ਇੰਨਾ ਪਤਾ ਮੈਂ ਕੌਣ ਹੈਗੀ?
ਜਾਣਦਾ ਉਹ?
ਹਾਂਜੀ ਹਾਂਜੀ, ਜਾਣਦਾ ਜੀ ਮੈਨੂੰ।
ਤੈਨੂੰ ਜਾਣਦਾ? ਬੰਦੇ ਨੂੰ ਫੋਨ ਲਾ ਕੇ ਬੁਲਾ ਯਾਰ, ਬੁਲਾ ਬੰਦੇ ਨੂੰ ਫੋਨ ਲਾ ਕੇ ਬੁਲਾ।
ਬੁਲਾਉਂਦਾ ਜੀ, ਬੁਲਾਉਂਦਾ।
ਕਿਹਨੂੰ ਫੋਨ ਲਾ ਕੇ ਬੁਲਾਈ ਇਹਨਾਂ ਨਾਲੇ?
ਕੋਈ ਨਹੀਂ ਬੁਲਾ, ਇੱਕ ਮਿੰਟ ਖੜ ਜਾ, ਖੜ ਜਾ ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਹੁਣੀ ਦੁੱਧ ਦਾ ਹੁਣੀ ਦੁੱਧ
ਜੇ ਗਲਤ ਹੋਇਆ ਸਿੱਧੇ ਛਿੱਤਰ ਫਿਰਾਂਗੇ, ਜੇ ਤੂੰ ਗਲਤ ਹੋਈ ਤੇਰੇ ਫਿਰਾਂਗੇ।
ਮੇਰੇ ਨਾਲ ਨਾਲੇ ਪੰਗਾ ਲੈ ਕੇ ਨਾ ਆਵੇ ਜੀ, ਠੀਕ ਆ?
ਹੁਣੀ ਤਾਂ ਦੁੱਧ ਦੁੱਧ ਪਾਣੀ ਪਾਣੀ ਕਰ ਦਾਂਗੇ।
ਕਰ ਕਰ ਫੋਨ ਕਰ।
ਮੈਂ ਹੁਣੀ ਲੈ ਕੇ ਆਉਂਦਾ।
ਬਈ ਨਾਲੇ ਤੂੰ ਕੈਮਰਾ ਦੇ ਪਾਸੇ ਕਰ ਆਪਦਾ।
ਜੇ ਤੂੰ ਗਲਤ, ਇਹ ਨਹੀਂ ਹੁੰਦਾ, ਜੇ ਤੂੰ ਗਲਤ ਹੋਈ ਤੇਰੇ ਛਿੱਤਰ ਪੈਣਗੇ, ਜੇ ਹੋਏ ਇਹਦੇ ਪੈਣਗੇ ਬਾਈ।
ਐਂ ਕਿਵੇਂ ਪੈਣਗੇ ਛਿੱਤਰ?
ਅਸੀਂ ਥੋੜੀ ਮਾਰਨੀ, ਪੁਲਿਸ ਮਾਰੂਗੀ ਨਾ।
ਤੁਹਾਡਾ ਕੀ ਮਾੜਾ ਕਰਤਾ ਸੀ?
ਕੋਈ ਨਹੀਂ, ਕੋਈ
ਹਲੋ, ਮਾੜਾ ਇੱਧਰ ਆਈ ਓਏ, ਛੇਤੀ ਆ, ਮਾੜਾ ਜਿਹਾ ਕੰਮ ਆਇਆ, ਜਲਦੀ ਆ।
ਬੁਲਾ, ਕਿਹੜੇ ਨੂੰ ਬੁਲਾਉਣਾ ਗਾ? ਲਿਆ
ਆਉਂਦਾ ਜੀ ਮੈਂ।
ਬੁਲਾ, ਬੁਲਾ, ਤੂੰ ਕਿਹਨੂੰ ਬੁਲਾਉਣਾ ਗਾ?
ਨਹੀਂ। ਪੱਕਾ ਤੂੰ ਦੇਖਿਆ ਮੁੰਡਾ ਜਦੋਂ ਸਮਾਨ ਲੈ ਕੇ ਜਾਂਦਾ?
ਹਾਂਜੀ ਹਾਂਜੀ, ਇਹ ਮੇਰਾ ਲਿਆਜੀ ਹੈ ਜੀ, ਮੈਨੂੰ ਪਤਾ ਉਹਦਾ ਮੈਨੂੰ ਸਾਰਾ ਪਤਾ ਜੀ, ਪਰਸਨਲ ਦਾ ਤੁਹਾਨੂੰ ਪਤਾ ਆਪਣਾ ਤੇ
ਠੀਕ ਹੈ।
ਆ ਤੁਸੀਂ ਬਸ ਤੁਹਾਡੇ ਕੋਲ
ਆਉਂਦਾ ਜੀ, ਕੋਈ ਨਹੀਂ।
ਇਹਨੂੰ ਪੈਸੇ ਦੇ ਕੇ ਗੂਗਲ ਪੇ ਕੀਤਾ ਹੈ?
ਆਹੀ ਕੰਮ ਰਹਿ ਗਿਆ ਹਨਾ।
ਹਾਂਜੀ, ਮੈਨੂੰ ਲੱਗਦਾ ਗੂਗਲ ਪੇ ਕਰਕੇ ਗਿਆ ਜੀ।
ਗੂਗਲ ਪੇ ਕੀਤਾ ਕਿ ਪੈਸੇ ਦਿੱਤੇ ਹੈ? ਗੂਗਲ ਪੇ ਕਰਕੇ ਗਿਆ।
ਹਾਂ ਜੀ, ਉਹਦੇ ਫੋਨ ਹੈਗਾ।
ਤੇਰੇ ਕੋਲ ਗੂਗਲ ਪੇ ਵੀ ਕੀਤੇ, ਗੂਗਲ ਪੇ ਵੀ ਕੀਤੇ ਹੋਣਗੇ ਬੰਦੇ ਨੇ। ਸਬੂਤ ਦਿਖਾਏਂਗੀ?
ਹਾਂ, ਫੋਨ ਹੈਗਾ ਜੀ।
ਕੀ ਸਬੂਤ ਦਿਖਾਵਾਂ ਮੈਂ ਤੁਹਾਨੂੰ?
ਇਹ ਮੁੰਡਾ ਸਹੀ ਹੈ ਥਾਂ ਤੇ ਬਾਈ।
ਨਹੀਂ, ਆਉਂਦਾ ਹੀ ਹੋਊਗਾ ਜੀ ਉਹ।
ਤੂੰ ਹਾਂ ਵੀਰੇ, ਤੂੰ ਫਿਰ ਇਹ ਕੰਮ ਕਿਵੇਂ, ਇਹ ਕਦਮ ਕਿਉਂ ਚੱਕ ਰਿਹਾ ਹੈ ਵੀ ਜਿਹੜਾ ਨਸ਼ੇ ਦੇ ਵਿਰੁੱਧ ਤੂੰ ਇੱਕ ਲੜ ਰਿਹਾ ਹੈ?
ਅੱਛਾ, ਇਹ ਸਹੀ ਹੈ, ਮੈਂ ਗਲਤ ਆ।
ਨਸ਼ੇ ਤਾਂ ਜੀ ਅੱਧਾ ਤਾਂ ਹੁਣ ਪਤਾ ਹੀ ਲੱਗਿਆ ਸਾਰੇ ਤਾਂ ਨਸ਼ੇ ਦੇ ਲੱਭੇ ਪਿਆ ਜੀ। ਹੁਣ ਪੰਜਾਬ ਦੀ ਜਵਾਨੀ ਨੂੰ ਗੱਲ ਨਾ ਥੋੜ੍ਹੀ ਹੈ ਜੀ ਹੁਣ ਤੇ
ਹੂੰ ਹੂੰ
ਸਾਡੇ ਵਰਗਿਆਂ ਦਾ ਨਾਂ ਕਿਉਂ ਖਰਾਬ ਕਰਦੇ ਹੋ ਤੁਸੀਂ?
ਦੇਖਣਾ ਜੀ ਹੁਣ ਇੱਥੇ ਤੁਸੀਂ
ਅੱਛਾ, ਤੂੰ ਗਲਤ ਹੈ,
ਜਿਹੜੇ ਨਸ਼ਾ ਕਰਦੇ ਨੇ ਕਰਦੇ ਨੇ, ਫਿਰ ਉਹਨਾਂ ਨੂੰ ਮੈਂ ਲਿਆ ਕੇ ਦਿੰਨੀ ਹੈਗੀ?
ਤੂੰ ਗਲਤ ਨਹੀਂ ਗੀ?
ਨਹੀਂ ਗਲਤ ਹੈਗੀ, ਮੈਂ ਸਹੀ ਹੈਗੀ।
ਤੁਸੀਂ ਆਪ ਹੀ ਹੁਣ ਤੁਸੀਂ ਉੱਤੇ ਆਪ ਹੀ ਵੇਖਿਆ ਜੀ, ਮਤਲਬ ਕਿ ਸਾਰਾ ਕੁਛ
ਦੱਸ ਹੁਣ।
ਕੀ ਦੇਖ ਲਿਆ ਤੁਸੀਂ?
ਇਹ ਤਾਂ
ਵੀ ਫੋਨ
ਦੇਖਿਆ
ਫਿਰ ਤੂੰ ਆਪ ਹੀ ਦੱਸ।
ਲਾਇਆ।
ਕੀ ਆ ਤੁਸੀਂ?
ਅਸੀਂ ਤਾਂ ਤੂੰ ਫੋਨ ਚੈੱਕ ਕਰਾ ਦੇ ਸਾਨੂੰ, ਅਸੀਂ ਤੇਰੀ ਵੀਡੀਓ ਬਣਾਈ ਜਾਂਦੇ ਆ ਬਾਈ।
ਕਿਉਂ ਫੋਨ ਚੈੱਕ ਕਰਾਦਾ? ਮੇਰੀਆਂ ਪਰਸਨਲ ਚੀਜ਼ਾਂ ਨੇ ਨਾਲੇ ਨਾਲੇ ਮੇਰੇ ਕੋਲ ਹੈ ਕੀ ਹੈਗਾ?
ਉਹ ਆ ਗਿਆ ਮੁੰਡਾ, ਆਈ ਗਿਆ, ਆਈ ਗਿਆ, ਆਈ ਗਿਆ, ਆਈ ਗਿਆ।
ਇਹਨਾਂ ਗੱਲ ਕਰ ਲਓ ਜੀ।
ਆ ਹਾਂ ਬਈ, ਇੱਧਰ ਆ ਵੀਰੇ, ਇੱਧਰ ਆ।
ਹਾਂਜੀ।
ਆ ਕੀ ਨਾਮ ਹੈ ਵੀਰੇ ਤੇਰਾ?
ਮੇਰਾ ਮਨਿੰਦਰ ਜੀ।
ਅੱਛਾ, ਇੱਧਰ ਆ, ਸਾਹਮਣੇ ਆ।
ਹਾਂਜੀ, ਦੱਸੋ ਜੀ।
ਹਾਂ, ਇਹ ਜਿਹੜੀ ਗੱਲ ਮੁੰਡਾ ਦੱਸ ਰਿਹਾ, ਡਰਨਾ ਨਹੀਂਗਾ, ਪੂਰਾ ਨਹੀਂ ਡਰਨਾ। ਇਹ ਤਾਂ ਸਮਾਨ ਲੈ ਗਿਆ ਸੀ ਤੂੰ?
ਹਾਂਜੀ, ਲੈ ਗਿਆ।
ਕਿੰਨੇ ਗ੍ਰਾਮ ਲੈ ਗਿਆ ਸੀ?
ਦੋ।
ਹੈ?
200 ਗ੍ਰਾਮ।
ਉੱਚੀ ਬੋਲ ਉੱਚੀ।
ਕੀ ਲੈ ਕੇ ਗਿਆ ਗਾ ਤੂੰ ਮੇਰੇ ਤੋਂ? ਊਈਂ ਐਵੇਂ ਬਗੈਰ ਮਤਲਬ ਤੋਂ ਕਹੀ ਜਾਂਦਾ। ਕੀ ਲੈ ਕੇ ਗਿਆ ਗਾ?
ਕਿੰਨੇ ਕਿੰਨੇ ਗ੍ਰਾਮ ਲੈ ਗਿਆ?
2 ਗ੍ਰਾਮ।
ਕਿੰਨੇ ਦਾ ਲੈ ਗਿਆ ਸੀਗਾ? ਕਿੰਨੇ ਸੌ ਦਾ?
2000 2500 ਦਾ ਲੈ ਗਿਆ।
ਇਹ 2250 ਦਿੰਦੇ ਆ।
ਊਈਂ ਬਿਨਾਂ ਗੱਲ ਤੋਂ ਮੈਨੂੰ ਫਸਾਈ ਜਾਂਦੇ ਨੇ। ਕਦੋਂ ਆਇਆ ਤੂੰ ਮੇਰੇ ਕੋਲ?
ਨਹੀਂ ਨਹੀਂ, ਮੈਂ ਲੈ ਕੇ ਗਿਆ ਹੁਣ ਤਾਂ,
ਮੈਂ ਤੈਨੂੰ ਜਾਣਦੀ ਵੀ ਨਹੀਂ ਹੈਗੀ।
ਫਿਰ ਇੱਕ ਮਿੰਟ।
ਹੁਣ ਤਾਂ ਲੈ ਕੇ ਗਿਆ।
ਇਹ ਤਲਾਸ਼ੀ ਕਰ ਲੈਂਦੇ ਹੁਣੀ ਮੈਂ ਤਾਂ। ਦੇਖ
ਹੈਗਾ ਤੇਰੇ ਕੋਲ ਸਮਾਨ?
ਨਹੀਂ, ਮੈਂ ਰੱਖਿਆ
ਲਓ, ਤਲਾਸ਼ੀ ਤਲਾਸ਼ੀ ਕਰ।
ਫਿਰ ਇਹਨਾਂ ਕੋਲੇ ਆਪਦੇ
ਬਈ ਯਾਰ।
ਰੱਖਿਆ, ਪੀ ਲਿਆ, ਪੀ ਲਿਆ ਹੋਊਗਾ।
ਕੋਲੇ ਹੋਊਗਾ।
ਠੀਕ ਆ ਬਈ ਯਾਰ।
ਤੂੰ ਇਹਨੂੰ ਪੈਸੇ ਦਿੱਤੇ ਕਿ ਗੂਗਲ ਪੇ ਕੀਤਾ?
ਮੈਂ ਗੂਗਲ ਪੇ ਕੀਤੇ ਆ ਬਈ।
ਫਿਰ ਦਿਖਾ ਫਿਰ, ਗੂਗਲ ਪੇ ਕੀਤੇ ਆ ਕਹਿੰਦਾ।
ਕਿਉਂ ਦਿਖਾਵਾਂ ਮੈਂ?
ਸਕੈਨਰ
ਦਿਖਾ, ਹੁਣ ਤਾਂ ਕੀਤੇ ਆ।
ਤੂੰ ਦਿਖਾ ਦੇਗਾ?
ਹਾਂ, ਦਿਖਾ ਦਿੰਦਾ ਮੈਂ।
ਤੂੰ ਦਿਖਾ ਯਾਰ।
ਨਾਲੇ ਤੂੰ ਮੈਨੂੰ ਬਦਨਾਮ ਕਾਹਦੇ ਵਾਸਤੇ ਕਰਦਾ ਫਿਰਦਾ ਹੈ? ਤੂੰ ਨਸ਼ੇ ਕਰਦਾਗਾ, ਤੂੰ ਮੈਨੂੰ ਕਿਉਂ
ਹਾਂ ਲੈ ਬਈ।
ਆਹ ਦੇਖੋ ਜੀ, ਆਹ ਦੂਜਾ ਫੋਨ ਹੈ, ਮੁੰਡੇ ਨੇ ਗੂਗਲ ਪੇ ਕੀਤੇ ਪੈਸੇ ਨੂੰ। ਦੱਸ ਬਈ ਹੁਣ ਇੱਕ ਕਾਹਦੇ ਕਰਵਾਏ ਹੈ?
ਕਾਸੇ ਦੀ ਨਹੀਂ ਹੈਗੇ ਗੇ, ਜਦੋਂ ਮੈਂ ਇਹਨੂੰ ਜਾਣਦੀ ਨਹੀਂ ਹੈਗੀ। ਉਹ ਬਿਨਾਂ ਗੱਲ ਤੋਂ ਗੂਗਲ ਪੇ ਕੋਈ ਹੋਰ ਨੂੰ ਕਰੇ ਹੋਣਗੇ ਨਾ, ਮੇਰਾ ਨਾਂ ਕਿਉਂ ਲਾਈ ਜਾਂਦਾ ਗਾ?
ਨਹੀਂ ਨਹੀਂ
ਨਾ ਫਿਰ ਤੇਰਾ ਕਿਵੇਂ ਆਈ ਜਾਂਦਾ? ਤੇਰਾ ਨੰਬਰ ਆਈ ਜਾਂਦਾ ਹੈ।
ਨਾ ਤਾਂ ਨਾ ਤੇ ਨਾ ਪਈ ਜਾਂਦਾ ਗਾ।
ਨੰਬਰ ਇੱਕ ਮਿੰਟ ਖੜ ਜਾ ਤੇਰਾ, ਇੱਕ ਮਿੰਟ ਖੜ ਜਾ, ਬੋਲੀ ਨਾ।
ਆਹ ਤਾਂ ਜਮਦੂਤ ਵੀ ਲੈ ਜਾਂਦੇ ਨੇ, ਨਾਮ ਤੇ ਨਾਮ ਪੈ ਜਾਂਦਾ ਗਾ।
ਇਹ ਖੜ ਜਾ, ਖੜ ਜਾ।
ਮੇਰਾ ਨਾਂ ਉਹੀ।
98150 50 548, ਇਹ ਨੰਬਰ ਤੇ ਨਾ ਬੋਲ, ਹੁਣ ਬੋਲਦੀ ਨਹੀਂ।
ਲਾ ਕੇ ਵੇਖ ਲੈਂਦੇ ਜੀ।
ਨਹੀਂ, ਗੂਗਲ ਪੇ ਦੇ ਨਾਂ ਤੇ ਤੇਰਾ ਨਾਂ ਆ ਰਿਹਾ ਹੈਗਾ, ਸੋਨੀ ਸਿੰਘ ਆ ਰਿਹਾ, ਸੋਨੀ ਕੌਰ ਆ ਰਿਹਾ। ਦੱਸ, ਬੋਲ।
ਹਾਂਜੀ, ਮੇਰਾ ਨਾਮ ਹੀ ਹੈ।
ਤੇ ਫਿਰ ਤੂੰ ਹੁਣ ਗੱਲ ਸੁਣ, ਤੂੰ ਮੁੱਕਰੀ ਜਾਂਦੀ, ਮੈਂ ਤਾਂ ਕੰਮ ਕਰਦੀ ਨਹੀਂ।
ਫਿਰ ਤੁਸੀਂ ਇਹ ਵੀਡੀਓ ਕਾਹਦੇ ਵਾਸਤੇ ਬਣਾਉਂਦੇ ਹੋ ਜੀ ਤੁਸੀਂ?
ਇੱਧਰ ਆ ਵੀਰੇ, ਤੂੰ ਜਮਾਂ ਸਹੀ ਹੈ।
ਤੁਸੀਂ ਬਿਨਾਂ ਕੈਮਰੇ ਤੋਂ ਵੀ ਪੁੱਛ ਸਕਦੇ ਹੋ ਮੈਨੂੰ।
ਹੁਣ ਤੂੰ ਐਂ ਦੱਸ, ਤੈਨੂੰ ਕੀ ਲੋੜ ਪੈ ਗਈ ਆ ਕੰਮ ਕਰਨ ਦੀ ਯਾਰ, ਪੀਣ ਦੀ?
ਬਈ ਯਾਰ, ਕੀ ਕਰ ਗਏ, ਬਾਹਰ ਲੱਗ ਗਿਆ ਬਈ।
ਹੈ ਕੀ ਕੋਡ ਵਰਡ ਹੈ ਜਦੋਂ ਤੁਹਾਨੂੰ ਬੁਲਾਉਂਦੀ ਹੈ ਇਹ? ਇੱਧਰ ਆ, ਇੱਧਰ, ਇੱਧਰ ਅੱਗੇ, ਇੱਧਰ ਆ। ਕੀ ਕੋਡ ਵਰਡ ਕੀ ਹੈ ਜਦੋਂ ਤੁਹਾਨੂੰ ਬੁਲਾਇਆ ਜਾਂਦਾ ਇੱਥੇ ਇਹ ਟਿਕਾਣੇ ਤੇ ਆ ਮਤਲਬ?
ਕੋਡ ਵਰਡ ਟਿਕਾਣਾ ਹੀ ਇਹਦਾ ਜੀ ਆਹ ਆਹੀ ਟਿਕਾਣਾ ਜੀ।
ਹੈ? ਅੱਛਾ, ਤੇ ਸਮਾਨ ਫਿਰ ਤੁਸੀਂ ਪਹਿਲਾਂ ਜਾ ਕੇ ਲੈ ਜਾਂਦੇ ਹੋ?
ਹਾਂਜੀ।
ਇਹ ਉੱਥੇ ਹੁੰਦੀ ਹੈ ਕਿ ਤੁਸੀਂ ਸਮਾਨ ਪਹਿਲਾਂ ਤੁਸੀਂ ਇੱਥੇ ਰੱਖਿਆ ਪਿਆ ਹੁੰਦਾ ਹੈ?
ਹੈਗਾ ਜੀ, ਇਹਦੇ ਕੋਲ ਹੀ ਇੱਥੇ ਆ ਕੁੱਪ ਦੇ ਵਿੱਚ ਹੀ ਆ।
ਕਾਹ 'ਚ ਰੱਖਿਆ ਪਿਆ ਹੁੰਦਾ ਹੈ? ਦਿਖਾ ਮਾੜਾ ਜਿਹਾ, ਕਿੱਥੇ ਪਿਆ ਹੁੰਦਾ, ਕਿੱਥੋਂ ਲੈ ਕੇ ਆਉਂਦਾ ਸਮਾਨ ਤੂੰ? ਦੱਸ, ਦਿਖਾ ਦਿਖਾ।
ਕੈਮਰਾ ਨਾ ਕਰੋ ਜੀ ਉਸ ਪਾਸੇ।
ਤੂੰ ਕੀ ਲੈਣਾ ਇਸ ਗੱਲ ਦਾ ਸਹੀ?
ਤੁਸੀਂ ਕੈਮਰਾ ਨਾ ਕਰੋ ਜੀ ਉਧਰ।
ਉਹ ਉਹ ਪਹਿਲੇ ਪਾਸੇ ਉਹ ਬਈ, ਉਹ ਪੱਲੀ ਉਹ।
ਅੱਛਾ, ਉਹ ਪੱਲੀ ਦੇ ਥੱਲੇ ਸਮਾਨ ਰੱਖ ਕੇ ਦੇ ਜਾਂਦਾ ਇਹ।
ਹਾਂ, ਥੱਲੇ ਆ।
ਠੀਕ ਹੈ ਵੀਰੇ, ਕਿੰਨੇ ਪਿੰਡ ਦੇ ਮੁੰਡੇ ਤੋਂ ਪਹਿਲਾਂ ਤੁਹਾਡੇ ਆ ਗਏ? ਤੂੰ ਵੀ ਅੱਗੇ ਜਾ ਵੀਰੇ। ਕਿੰਨੇ ਪਿੰਡ ਦੇ ਮੁੰਡੇ ਤੁਹਾਡੇ ਨਸ਼ੇ ਦੇ ਵਿੱਚ ਲੱਗ ਚੁੱਕੇ ਆ, ਜਿਨ੍ਹਾਂ ਦੀ ਜ਼ਿੰਦਗੀ?
ਪਹਿਲਾਂ ਤਾਂ ਇਹ ਠੀਕ ਜੀ ਸੀ, ਹਾਲਾਤ ਤਾਂ ਵਧੀਆ ਸੀਗੇ। ਆ ਹੁਣ ਤਾਂ ਮਤਲਬ ਸਾਰੇ ਲੱਗੇ ਪਏ ਨੇ।
ਹਾਂ, ਕਿੰਨੇ ਕੁ ਮੁੰਡੇ ਹੈਗੇ ਆ ਪਿੰਡ ਦੇ ਵਿੱਚ ਟੋਟਲ?
ਹੈਗਾ ਜੀ, ਮਤਲਬ ਕਿ 10-20 ਜਣੇ ਨੇ।
10-20 ਜਾਣੇ ਹੈਗੇ। ਪਹਿਲਾਂ
ਪਹਿਲਾਂ ਤਾਂ ਹੈ ਨਹੀਂ ਸੀ ਕੋਈ।
ਉੱਪਰ ਵੀ ਨਹੀਂ ਸੀ।
ਪਹਿਲਾਂ ਤਾਂ ਗਰਾਊਂਡ ਵਧੀਆ ਖੇਡਦੇ, ਹੁਣ ਤਾਂ ਗਰਾਊਂਡਾਂ 'ਚ ਨਸ਼ੇ ਨੁਸ਼ੇ ਕਰਨ ਲੱਗ ਗਏ ਸਾਰੇ।
ਤੇ ਫਿਰ ਇਹ ਯਾਰ ਇਹਦਾ ਜ਼ਿੰਮੇਦਾਰ ਕੌਣ ਹੈ?
ਇਹੀ ਹੈ ਜੀ ਹੁਣ ਜਿਹਨੇ ਵੇਚਦੇ ਆ ਜੀ।
ਇਹ ਕਿੱਥੋਂ ਆਉਂਦੀ ਹੈ ਇਹ?
ਇਹ ਇੱਥੇ ਹੀ ਮਤਲਬ ਇਹਨਾਂ ਦਾ ਲੋਕਲ ਆਹੀ ਹੈ ਇਹਨਾਂ ਪਿੰਡ ਜੀ।
ਤੇ ਤੁਹਾਡੇ ਪਿੰਡ ਦੇ ਕੋਈ ਇਹਨੂੰ?
ਬਸ ਸਾਡੇ ਪਿੰਡ ਦਾ ਨੂੰ ਘੱਟ ਹੀ ਪਤਾ ਹੈ, ਬਾਕੀ ਜਿਹੜੇ ਲਾਉਣ ਵਾਲੇ ਆ ਉਹਨਾਂ ਨੂੰ ਵੱਧ ਪਤਾ ਇਹਨਾਂ ਦਾ ਟਿਕਾਣੇ ਟੁਕਾਣੇ ਦਾ।
ਅੱਛਾ, ਕੀ ਚੱਕਰ ਬਾਈ, ਡਰਦੇ ਆ ਤੋਂ?
ਹਾਂ ਬਈ।
ਕੀ ਕਿਉਂ ਡਰਦੇ ਆ ਇਹਦਾ ਮਤਲਬ?
ਬਈ ਮੈਂ ਕਿਹਾ ਗੱਲ ਕੀ, ਜਿੱਦੇ ਵਾ ਸਰੀਰ ਜਿਹਾ ਟੁੱਟਦਾ ਉਦੇ ਮੈਂ ਲੈ ਕੇ ਆਉਣਾ ਨਾ।
ਪੈਸੇ ਦੇਣੇ।
ਨਹੀਂ ਨਹੀਂ, ਪਿੰਡ ਵਾਲੇ ਹੋਰ ਮੋਹਤਬਰ ਬੰਦੇ ਤੋਂ ਡਰਦੇ ਕਿਉਂ? ਕੀ ਚੱਕਰ ਹੈ ਇਹਦਾ? ਕਿਉਂ ਨਹੀਂ ਉਹ ਵਿਰੋਧ ਕਰਦੇ?
ਇਹਦਾ ਜੀ।
ਹਾਂ,
ਇਹਦਾ ਜੀ।
ਬੋਲ ਬੋਲ।
ਵਿਰੋਧ ਕਿਵੇਂ ਜੀ?
ਮਤਲਬ ਇਹਨੂੰ ਰੋਕਦੇ ਕਿਉਂ ਨਹੀਂ ਵੀ ਹਾਂ ਵੀ ਤੂੰ ਭਾਈ ਕੀ ਕੰਮ ਕਰਦੀ ਹੈ, ਕਿ ਕੰਜਰ ਕਿੱਤਿਆਂ 'ਚ ਵੜੀ ਹੋਈ ਹੈ?
ਲੋਕ ਦੱਸਦੇ ਨਹੀਂ ਸੀ ਮੈਂ ਗੱਲ ਤਾਂ ਲੋਕਾਂ ਨੂੰ।
ਦੱਸਦੇ ਨਹੀਂ।
ਹੈ?
ਲੋਕਾਂ ਨੂੰ ਪਤਾ ਹੀ ਨਹੀਂ, ਮੈਂ ਸਹੀ ਦੱਸਦਾ।
ਤੇ ਪਿੰਡ ਹੁਣ ਵੀ ਤੈਨੂੰ ਪਤਾ ਹੁਣ ਪਿੰਡ ਤੈਨੂੰ ਮਾੜਾ ਮੋਟਾ ਪਤਾ ਹੋਊਗਾ।
ਪਿੰਡ ਦਾ ਨੂੰ ਪਤਾ, ਜਿਹਨੂੰ ਪਤਾ ਫਿਰ ਉਹ ਗਾਂਹ ਦੱਸਦੇ ਨਹੀਂ, ਤੇ ਮੈਂ ਵੈਸੇ ਜਿਹੜੇ ਲਾਉਂਦੇ ਆ ਉਹਨਾਂ ਦਾ ਕੀ ਦੱਸਣਾਗਾ।
ਹਾਂ ਦੱਸ ਭਾਈ।
ਤੁਸੀਂ ਨਾ ਪਹਿਲਾਂ ਕੈਮਰਾ ਬੰਦ ਕਰ ਦਿਓ, ਮੈਂ ਸਾਰਾ ਕੁਝ ਦੱਸ ਦੂੰਗੀ ਤੁਹਾਨੂੰ।
ਤੂੰ ਸਾਈਡ ਤੇ ਹੋ ਜਾ। ਬਾਈ ਇਹਦੇ ਕੋਲ ਇਹ ਦੱਸ ਵੀ ਇਹਦੇ ਕੋਲ ਪ੍ਰਾਪਰਟੀ 'ਚ ਕੀ ਕੀ ਹੈ, ਕੀ ਇਹਦੇ ਕੋਲ ਜ਼ਮੀਨ ਜਮੂਨ ਕਿੰਨੀ ਹੈਗੀ?
10-15 ਕਿੱਲੇ ਹੈਗੀ ਆ ਜੀ, ਇਹਦੇ ਕੋਲ ਹੈਗੀ ਆ।
ਇਹਦੇ ਕੋਲ 10-15 ਕਿੱਲੇ। ਤੇ ਹੋਰ ਬਾਈ ਇਹਦੇ ਕੋਲ ਕੀ ਕੀ ਆ ਮਤਲਬ ਘਰੇ?
ਚੰਗਾ ਘਰ ਪਾਇਆ ਹੋਇਆ ਜੀ, ਗੱਡੀ ਹੈ ਜੀ ਇੱਕ।
ਗੱਡੀ ਕਿਹੜੀ ਹੈ?
ਨੋਵਾ ਜੀ।
ਨੋਵਾ ਗੱਡੀ?
ਹਾਂਜੀ।
ਨੋਵਾ ਕਿਤਾ ਪੁਰਾਣੀ ਹੁੰਦੀ ਸੀ ਕਿ ਨਵੀਂ ਆਈ ਹੈ ਹੁਣ? ਨਵੀਂ ਕ੍ਰਿਸਟਾ ਉਹ ਹੈ ਨੋਵਾ।
ਨਿਊ ਮਾਡਲ ਆ, ਨਿਊ ਮਾਡਲ। ਹਾਂਜੀ।
ਤੇ ਪਰਿਵਾਰ ਦੇ ਮੈਂਬਰ ਇਹਦੇ ਘਰ ਵਾਲਾ ਹੈ ਨੀਗਾ?
ਹੈ ਨਹੀਂ।
ਇਕੱਲੇ ਹੈ ਜੀ।
ਨਹੀਂ ਹੈ।
ਕੀ ਹੋਇਆ ਉਹਨੂੰ?
ਉਹਦਾ ਇਹ ਮੈਂ ਵੀ ਮਸਾਂ ਹੀ ਕੰਮਾਂ ਚੁੰਮਾਂ ਚੋਂ ਯਾਰ।
ਬਸ ਬਿਮਾਰ ਹੀ ਸੀਗੇ ਜੀ। ਨਹੀਂ, ਬਿਮਾਰ ਹੀ ਸੀ, ਹੈ ਨਹੀਂ ਗੇ।
ਅੱਛਾ ਅੱਛਾ, ਹੈ ਨੀਗਾ।
ਹੂੰ।
ਤੇ ਇਹਦੇ ਬੱਚੇ?
ਦੋ ਆ ਜੀ।
ਦੋ ਬੱਚੇ ਕੀ ਕਰਦੇ ਉਹ?
ਉਹ ਬਾਹਰ ਗਏ ਵੇ ਜੀ।
ਬਾਹਰ ਗਏ ਵੇ ਜੀ।
ਬਾਹਰ ਭੇਜਦੇ ਯਾਰ। ਵੇਖ ਆਪਦੇ ਬੱਚਿਆਂ ਨੂੰ ਭਾਈ ਬਾਹਰ ਕਿਉਂ ਭੇਜਿਆ?
ਹਾਂ ਜੀ। ਉਹਨਾਂ
ਲੈ ਮੈਂ ਮੇਰੇ ਬੱਚੇ ਨੇ, ਮੈਂ ਬਾਹਰ ਭੇਜੇ ਨੇਗੇ।
ਨਹੀਂ ਕਾਹਦੇ ਲਈ ਭੇਜਿਆ ਭਾਈ, ਭੇਜਿਆ?
ਲੈ ਕਾਹਦੇ ਲਈ? ਜ਼ਿੰਦਗੀ ਬਣਾਉਣ ਵਾਸਤੇ ਭੇਜਣੇ ਬਾਹਰ।
ਵੀਰੇ ਕਿਉਂ ਭੇਜਿਆ ਨੇ ਵੀ ਇੱਥੇ ਨਸ਼ਾ ਵੱਧਦਾ ਤਾਂ ਬਾਹਰ ਭੇਜਦੇ?
ਹਾਂਜੀ ਹਾਂ, ਆਪ ਤਾਂ ਇੱਥੇ ਨਸ਼ਾ ਮਤਲਬ ਉਹਨਾਂ ਨੇ ਤਾਂ ਜ਼ਿੰਦਗੀ ਬਣਾਤੀ ਤੇ ਸਾਡੀ ਜ਼ਿੰਦਗੀ ਖਰਾਬ ਕਰਨ ਲੱਗੀ ਪਿਆ।
ਹਾਂ ਵੇਖ ਵੀ ਤੂੰ ਉਹ ਮੁੰਡਾ।
ਨਾ ਮੈਂ ਕਿਆ ਜ਼ਿੰਦਗੀ ਖਰਾਬ ਕਰਦੀ ਆ, ਨਾ ਪੀਆ ਕਰੋ ਤੁਸੀਂ। ਮੁੜ ਕੇ ਤੁਸੀਂ ਜਿੱਥੋਂ ਲੈ ਕੇ ਆਉਣੇ ਹੋ ਤੁਸੀਂ
ਬਾਈ ਚੱਲਦੀ ਵੀਡੀਓ ਨੂੰ ਸ਼ੇਅਰ ਕਰ, ਚੱਲਦੀ ਵੀਡੀਓ ਨੂੰ ਕਰੋ ਸ਼ੇਅਰ ਤੇ ਬਾਈ ਇਹਨਾਂ ਨੂੰ ਨਾ ਇਹਨੂੰ ਫੜਾਉਣਾ ਆਪਾਂ।
ਭਾਈ, ਨਾਲੇ ਵੀਡੀਓ ਨਾ ਸ਼ੇਅਰ ਸ਼ੁਰੂ ਕਰਿਓ ਤੁਸੀਂ।
ਇਹ ਤਾਂ ਵੀਡੀਓ ਤਾਂ ਸ਼ੇਅਰ ਹੋ ਗਈ ਬਾਈ।
ਤੁਹਾਨੂੰ ਪਤਾ ਨਹੀਂ ਹੈਗਾ ਮੇਰੇ ਪਿੱਛੇ ਕਿੰਨੇ ਨੇਗੇ।
ਕੋਈ ਨਹੀਂ ਕਿੰਨੇ ਦੇਖੋ ਬਾਈ ਸਾਨੂੰ ਸ਼ਰੇਆਮ ਧਮਕੀ ਦੇ ਰਹੇ ਆ, ਸ਼ਰੇਆਮ ਧਮਕੀ ਦੇ ਰਹੇ ਆ, ਠੀਕ ਹੈ।
ਨਾਲ ਤੁਹਾਨੂੰ ਵੀ ਧਮਕੀ ਮਿਲਦੀ ਜੀ।
ਇਦੋਂ
ਧਮਕੀ ਵਾਲੀ ਕਿਹੜੀ ਗੱਲ? ਤੁਸੀਂ ਨਹੀਂ ਧਮਕੀ ਦੇ ਰਹੇ ਮੈਨੂੰ, ਵੀਡੀਓ ਬਣਾਈ ਜਾਂਦੇ ਹੋ ਮੇਰੀ।
ਨਹੀਂ ਇਹਦੇ ਚ ਕੀ
ਅਸੀਂ ਸਹੀ।
ਤੁਹਾਡੇ 'ਚ ਕੋਈ ਗਲਤੀ ਨਹੀਂ, ਸਾਡੇ 'ਚ ਗਲਤੀਆਂ ਨੇ। ਨਾਲੇ ਉੱਥੋਂ ਬੰਦ ਕਰੋ ਜਿੱਥੋਂ ਇਹ ਬਾਹਰੋਂ ਆਉਂਦਾਗਾ। ਸਾਡੀਆਂ ਕੀ ਗਲਤੀਆਂ ਨੇ?
ਤੇ ਉੱਥੋਂ ਬੰਦ ਹੋ ਜਾਊਗਾ ਤੇ ਤੁਸੀਂ ਨਾ ਲਿਆਓ ਉੱਥੋਂ
ਸਾਡੀਆਂ ਤਾਂ ਮਜਬੂਰੀਆਂ ਨੇ। ਅਸੀਂ ਤਾਂ ਆਪਦਾ ਕੰਮ ਕਰਦੇ ਆਂ, ਸਾਡਾ ਤਾਂ ਬਿਜ਼ਨਸ ਹੈ ਇਹ।
ਤੇ ਕੰਮ ਚੱਜ ਦਾ ਕਰ ਲਓ, ਹੋਰ ਕੰਮ ਹੈ ਨਹੀਂ
ਕੀ ਕੰਮ ਚੱਜ ਦਾ ਕਰੀਏ ਅਸੀਂ? ਇਹਦੇ 'ਚ ਮੋਟੀ ਕਮਾਈ ਬਣਦੀ ਆ ਤਾਂ ਕਰਦੇ ਆ ਅਸੀਂ।
ਕਿ ਕਿੰਨਾ ਪੈਸਾ ਛਾਪ ਲੈਂਦੀ ਹੈ ਮਹੀਨੇ ਦਾ? ਕਿੰਨੇ ਲੱਖ ਰੁਪਈਆ ਕਮਾ ਲੈਂਦੀ ਹੈ ਮਹੀਨੇ ਦਾ?
10 ਲੱਖ ਰੁਪਈਆ।
10 ਲੱਖ ਰੁਪਏ ਮਹੀਨੇ ਦਾ।
ਹਾਂਜੀ।
ਪ੍ਰਾਪਰਟੀ ਜਿਹੜੀ ਬੈਂਕ 'ਚ ਕਿੰਨੇ ਪਏ ਹੈਗੇ?
2 ਕਰੋੜ ਪਿਆ ਜੀ।
2 ਕਰੋੜ।
ਹਾਂਜੀ।
ਤੇ ਬਾਲ ਬੱਚਿਆਂ ਨੂੰ ਕਿਉਂ ਕੱਢਿਆ ਬਾਹਰ? ਉਹ ਇੰਨੀ ਕਮਾਈ
ਕੱਢੇ ਨਹੀਂ ਹੈਗੇ ਜੀ ਬਾਹਰ, ਜ਼ਿੰਦਗੀ ਬਣਾਉਣ ਵਾਸਤੇ ਬਾਹਰ ਭੇਜੇ ਹੋਏ ਨੇ।
ਨਹੀਂ ਇੱਥੇ ਵੀ ਰੱਖ ਸਕਦੀ ਸੀ, ਇੰਨੀ ਕਮਾਈ ਸੀ।
ਕਿਉਂ ਰੱਖਾਂ ਜੀ ਉਰੇ?
ਕਿਉਂ ਇੱਥੇ ਕੀ ਚੱਕਰ ਹੈਗਾ?
ਮੇਰੇ ਬੱਚਿਆਂ ਨੂੰ ਕੋਈ ਨਸ਼ੇ ਤੇ ਲਾ ਦੂਗਾ ਜੀ?
ਤੇ ਤੂੰ ਲਾਈ ਜਾਂਦੀ ਉਹ।
ਲੈ ਮੈਂ ਕਿਉਂ ਲਾਉਣੀ ਆ?
ਉਹਦਾ ਕਸੂਰ ਹੈ ਜੀ।
ਲੋਕ ਲੈ ਕੇ ਜਾਂਦੇ ਨੇ ਮੇਰੇ ਕੋਲੋਂ ਨਸ਼ਾ।
ਦੇਖੋ ਬਾਈ ਕਿੱਡੀ ਕਿੱਡੀ ਸੋਚਣ ਵਾਲੀ ਗੱਲ ਹੈ। ਕਹਿੰਦੀ ਵੀ ਮੈਂ ਆਪਦੇ ਬੱਚਿਆਂ ਨੂੰ ਬਾਹਰ ਤਾਂ ਭੇਜਿਆ ਵੀ ਮਤਲਬ ਉਹ ਨਸ਼ੇ ਨਾ ਕਰਨ, ਤੇ ਇੱਥੇ ਮੈਂ ਨਸ਼ਾ ਤਾਂ ਵੇਚਦੀ ਹਾਂ, ਮੈਨੂੰ ਮੋਟੀ ਕਮਾਈ ਹੈ। ਇਹ ਮਤਲਬ ਇਹ ਵੀ ਹੋ ਸਕਦਾ ਵੀ ਬਾਈ ਇਹ ਗਾਹਾਂ ਉੱਪਰ ਤੱਕ ਪੈਸੇ ਜਿਹੜੇ ਚੜ੍ਹਦੇ ਹੋਣ, ਠੀਕ ਹੈ, ਤਾਂ ਹੀ ਬੰਦਾ ਐਂ ਬੋਲਦਾ। ਇਹਦੀ ਆਵਾਜ਼ ਹੈ ਜਿਹੜੀ ਬੋਲੀ ਹੈ, ਇਹਦੀ ਬੋਲੀ ਤੁਸੀਂ ਆਪ ਹੀ ਦੇਖ ਰਹੇ ਹੋ।
ਤੁਸੀਂ ਸਾਨੂੰ ਗਲਤ ਕਹਿ ਰਹੇ ਹੋ ਜੀ, ਤੇ ਜਿਹੜੇ ਪੀਂਦੇ ਨੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ ਵੀ ਤੁਸੀਂ ਰੋਕੋ, ਹਨਾ?
ਬਾਈ ਤੂੰ ਬਾਈ ਕਿੱਥੋਂ ਲੱਗਿਆ?
ਬਾਈ ਮੈਂ ਤਾਂ ਬਾਈ ਮੈਂ ਤੋਂ ਲੱਗਿਆ, ਮੈਂ ਤਾਂ ਅੱਜ ਹੀ ਆਇਆ ਸੀ ਬਾਈ।
ਪਹਿਲੇ ਦਿਨ ਵਿੱਚ
ਪਹਿਲੇ ਦਿਨ ਹੀ ਪੀਤਾ ਬਈ ਮੈਂ।
ਪਹਿਲੇ ਦਿਨ ਹੀ ਭਾਂਡਾ ਭੰਨਤਾ।
ਤੈਨੂੰ ਭੇਜਿਆ ਕਿਹਨੇ ਹੈ?
ਨਾਲ ਦੇ ਨੇ ਭੇਜੇ ਜਿਹੜੇ ਲੈ ਕੇ ਜਾਂਦੇ ਜੀ।
ਨਾਲ ਦੇ ਮੁੰਡੇ ਨੇ।
ਅੱਛਾ, ਤੈਨੂੰ ਕੀ ਕਿਹਾ ਉਹਨੇ? ਮਤਲਬ ਤੂੰ ਪੀਤਾ ਕਿਉਂ? ਕਿ ਤੈਨੂੰ ਮਤਲਬ ਕਿਸੇ ਨੇ ਕਿਹਾ ਵੀ ਪੀ ਕੇ ਦੇਖ ਨਜ਼ਾਰਾ ਬੜਾ ਜੇ?
ਨਹੀਂ, ਮੈਨੂੰ ਐਂ ਕਿਹਾ ਸੀਗਾ ਜੀ, ਮੈਨੂੰ
ਅੱਛਾ
ਸਮਾਨ।
ਕਹਿੰਦਾ ਪੀ ਕੇ ਦੇਖ, ਕਹਿੰਦੇ ਸਮਾਨਾ ਬਹੁਤ ਵਧੀਆ ਕਹਿੰਦੇ।
ਅੱਛਾ, ਤੇ ਹੁਣ ਤੈਨੂੰ ਕਿਵੇਂ ਲੱਗ ਰਿਹਾ ਵੀਰੇ?
ਮੈਨੂੰ ਤਾਂ ਜੀ ਵਧੀਆ ਲੱਗਦਾ ਜੀ।
ਇੱਕ ਤਾਂ ਹੁਣ ਤੇਰੇ ਤੇ ਕਾਰਵਾਈ ਹੋਊਗੀ, ਵੀਡੀਓ ਬਣਾ ਇਹਦੀ।
ਨਾ ਜੀ, ਐਂ ਨਾ ਕਰੋ, ਮੈਂ ਵੀ ਸੁਣਦਾ, ਮੈਂ ਭੱਜਾਂ ਬਈ?
ਨਹੀਂ ਭੱਜਾ ਨਹੀਂ,
ਨਹੀਂ ਨਹੀਂ,
ਆ ਮੇਰਾ ਲਿਹਾਜੀ ਆ, ਮੈਂ ਭੱਜਿਆ ਨਹੀਂ ਉਹਦੇ ਕਹਿਣ ਤੇ, ਫੋਨ ਕਹੇ ਤੇ ਮੈਂ
ਨਹੀਂ ਇਹਦੇ ਵੀਡੀਓ ਬਣਾ।
ਦੇਖੋ ਜੀ।
ਆਇਆ, ਐਂ ਤਾਂ ਨਹੀਂ ਆਇਆ।
ਪਹਿਲਾਂ ਤਾਂ ਗਲਤੀ ਮੰਨ ਵੀ ਮੈਂ ਇਹ ਤੋਂ ਮੁੜ ਕੇ ਐਸਾ ਕੰਮ ਨਹੀਂ ਕਰਦਾ।
ਇਹਨਾਂ ਨੇ ਮੰਗਾਇਆ ਸੀ ਜੀ ਮੇਰੇ ਤੋਂ, ਮੈਂ ਤਾਂ ਲਿਆ ਕੇ ਦਿੱਤਾ ਗਾ।
ਅੱਗੇ ਹੋ ਕੇ ਵੀਡੀਓ ਬਣਾ ਇਹਦੀ ਵੀਰੇ, ਗਲਤੀ ਵੀਰੇ, ਗਲਤੀ
ਲਓ ਜੀ,
ਆਹ ਦੇਖ ਲਓ ਜੀ, ਮੇਰਾ ਲਿਹਾਜੀ ਆ ਆਹ। ਮੈਂ ਤੇਰੇ ਕਹਿਣ ਤੇ ਆਇਆ ਕਿ ਨਹੀਂ ਆਇਆ?
ਅੱਗੇ ਅੱਗੇ ਹੋ ਜਾ।
ਮੈਂ
ਲਓ ਜੀ, ਲਓ। ਨਹੀਂ ਪੀਂਦੇ।
ਉਹਦੇ ਕਹਿਣ ਤੇ ਆਇਆ ਬਈ, ਮੈਂ ਭੱਜਣਾ ਤਾਂ ਭੱਜ ਵੀ ਸਕਦਾ ਸੀਗਾ ਮੈਂ।
ਇਹ ਵੀ ਚੰਗਾ ਕੰਮ ਕਰੀ ਜਾਂਦਾ ਲੈ ਉਹੀ ਬਿਨਾਂ।
ਇਹ ਤਾਂ ਹੁਣ ਕਰੂਗਾ ਤਾਂ ਉਹਦੀ ਬਾਈ ਡਿਊਟੀ ਨਿਭਾ ਰਿਹਾ ਮੁੰਡਾ।
ਹਾਂ, ਸਹੀ ਗੱਲ ਜੀ।
ਨਹੀਂ ਬਈ,
ਪੀਂਦੇ ਗਲਤ, ਆਪਾਂ ਤਾਂ ਸਹੀ ਰਾਹ 'ਚ ਪਾਉਣ ਆਏ ਸੀਗੇ ਜੀ।
ਮੈਂ ਅੱਜ ਹੀ ਆਇਆ, ਪੁੱਛ ਇਹਨੂੰ, ਮੈਂ ਅੱਜ ਹੀ ਨਾ ਅੱਗੇ ਅੱਗੇ ਮੈਂ ਕਿਤੇ
ਅਸੀਂ ਲੱਗਦੇ ਹਾਂ ਜੀ ਕੋਈ ਨਸ਼ਾ ਪੱਤਾ ਕਰਦੇ ਜਾਂ ਵੇਚਦੇ ਹਾਂ?
ਕੌਣ?
ਦੇਖਿਆ ਇਹਨੂੰ।
ਲੱਗਦੇ ਹਾਂ ਅਸੀਂ?
ਤੂੰ ਤਾਂ ਲੱਗਦੀ ਨਹੀਂ, ਤੂੰ ਕਿਹੜਾ ਪੀਨੀ ਹੈ?
ਲੈ
ਤੂੰ ਤਾਂ ਲਾਈ ਹੀ ਨਹੀਂ ਲੋਕਾਂ ਦੇ ਪੁੱਤਾਂ ਨੂੰ ਬਾਈ।
ਲਾਈ ਵੀ ਸਹੀ ਗੱਲ ਹੈ ਜੀ।
ਤੇ ਫਿਰ ਨਾ ਲੱਗਣ ਅਗਲੇ, ਨਾ ਪੀਣ, ਮੇਰੀ ਕੀ ਗਲਤੀ ਇਹਦੇ ਵਿੱਚ?
ਤੁਸੀਂ ਨਾ ਵੇਚੇ ਤਾਂ ਨਾ ਪੀਣਾ।
ਤੂੰ ਨਾ ਵੇਚ,
ਹੂੰ।
ਅੱਛਾ, ਮੈਨੂੰ ਤਾਂ ਹਟਾ ਦੋਗੇ ਤੇ ਜਿਹੜੇ ਹੋਰ ਵੇਚਦੇ ਨੇ ਉਹਨਾਂ ਨੂੰ ਹਟਾ ਦੋਗੇ ਤੁਸੀਂ?
ਉਹ ਅਸੀਂ ਬਾਅਦ ਚ ਦੇਖਾਂਗੇ। ਅਸੀਂ ਉਹਨਾਂ ਵਿਰੁੱਧ ਵੀ ਜੰਗ ਲੜੀ ਜਾਰੀ ਰੱਖਾਂਗੇ ਉਹਨਾਂ ਨੂੰ ਵੀ।
ਸਾਰੀ ਜ਼ਿੰਦਗੀ ਇਸ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਨਿਕਲ ਸਕਦਾ, ਸਾਡੇ ਵਰਗਿਆਂ ਨੂੰ ਕਿੰਨਾ ਕੁ ਰੋਕੋਗੇ ਤੁਸੀਂ?
ਵੀਰੇ, ਤੁਸੀਂ ਕਿੰਨੇ ਕਿੰਨੇ ਕੁ ਬੰਦਿਆਂ ਦੀ ਜ਼ਿੰਦਗੀ ਬਦਲ ਸਕਦੇ ਹੋ ਵੀ ਜ਼ੋਰ ਜ਼ੋਰ ਲਾ ਕੇ?
ਜਿੰਨਾ ਹੋ ਸਕਦਾ ਜੀ ਕਰ ਸਕਦੇ ਹਾਂ।
ਉਹਨਾਂ ਕਰ ਸਕਦੇ ਆ।
ਹਾਂ, ਉਹਨਾਂ ਕਰ
ਕਰ ਇਹ ਤੂੰ ਇਹ ਗੱਲ ਵੀ ਕਹਿ ਸਕਦੀ ਹੈ ਭਾਈ ਵੀ ਮੈਂ ਨਸ਼ਾ ਵੇਚਣ ਦੀ ਗੱਲ ਦੂਰ, ਮੈਂ ਲੋਕਾਂ ਨੂੰ ਸਹੀ ਰਾਹ ਪਾਉਂਗੀ।
ਪਰ ਆ ਵੀਡੀਓ ਨਾ ਬਣਾਓ। ਮੈਂ ਸਾਰਾ
ਵੀਡੀਓ ਤਾਂ ਹੁਣ ਬਣੂਗੀ ਬਾਈ।
ਇਹ ਬੜੋ।
ਮੈਂ ਤੁਹਾਨੂੰ ਦੱਸਦੀ ਹਾਂ ਕਿ ਵੀ ਮੈਂ ਸਹੀ ਰਸਤੇ ਤੇ ਚੱਲਣ ਲੱਗ ਜੂ, ਪਰ ਵੀਡੀਓ ਨਾ ਬਣਾਓ ਤੁਸੀਂ।
ਇਹਨਾਂ ਨੇ ਸਖਤ ਕਾਰਵਾਈ ਕਰਾਂਗੇ ਜੀ।
ਸਹੀ ਰਸਤੇ ਤੇ। ਹੁਣ ਜਿਹੜਾ ਪੈਸਾ ਕਮਾਇਆ ਉਹ ਉਹਨਾਂ ਦਾ ਕੀ ਕਰੋਗੇ ਗਰੀਬਾਂ ਨੂੰ?
ਹਾਂਜੀ, ਉਹ ਕੋਈ ਗੱਲ ਨਹੀਂ ਜੀ, ਗਰੀਬ ਕੁੜੀਆਂ ਦਾ ਵਿਆਹ ਕਰ ਦਾਂਗੇ ਜੀ ਅਸੀਂ।
ਚੰਗੇ ਥਾਂ ਲਾ ਲਓ।
ਪੱਕੀ ਗੱਲ ਹੈ?
ਹਾਂਜੀ।
ਵੀਡੀਓ 'ਚ ਕਹਿੰਦੀ ਹੈ ਗੱਲ ਇਹ?
ਹਾਂਜੀ, ਮੈਂ ਵੀਡੀਓ 'ਚ ਇਹ ਗੱਲ ਕਹਿਣੀ ਆ, ਪਰ ਜਿਹੜਾ ਇਹ ਤੋਂ ਪਹਿਲਾਂ।
ਆਪਦੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਬੋਲ ਕੇ ਪਾ ਵੀ ਮੈਂ ਜਿਹੜੀ ਮੈਂ ਕਮਾਈ ਕਰੂੰਗੀ ਮੇਰੇ ਕੋਲ ਹੈਗੀ ਹੈ, ਮੈਂ ਉਹ ਚੰਗੇ ਪਾਸੇ ਲਾਉਂਗੀ, ਜੋ ਮੇਰੇ ਤੋਂ ਗਲਤੀ ਹੋਈ ਮੈਂ ਉਸ ਗੱਲ ਦੀ ਮਾਫੀ ਮੰਗਦੀ ਹਾਂ।
ਕੋਈ ਗੱਲ ਨਹੀਂ ਜੀ, ਪਾ ਦਿੰਦੀ।
ਨਹੀਂ ਹੁਣ ਬੋਲ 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 ਕੇ ਪਾ।
ਹਾਂਜੀ, ਮੈਂ ਤੁਹਾਡੇ ਸਾਹਮਣੇ ਪਾ ਦਿੰਦੀ ਹਾਂ ਜੀ।
ਹਾਂ
ਹਾਂਜੀ, ਤੁਸੀਂ ਮੈਨੂੰ ਜਾਣਦੇ ਹੋ ਜੀ, ਮੇਰਾ ਨਾਮ ਤਾਂ, ਤੇ ਮੈਂ ਨਸ਼ਾ ਬਹੁਤ ਜ਼ਿਆਦਾ ਵੇਚਦੀ ਸੀ। ਅੱਜ ਮੇਰੇ ਤੇ ਕਾਰਵਾਈ ਹੋ ਗਈ ਤੇ ਇਸ ਲਈ ਮੈਂ ਸਾਰਿਆਂ ਤੋਂ ਬੇਨਤੀ ਕਰਦੀ ਹਾਂ ਕਿ ਸਾਰਿਆਂ ਨੂੰ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੀ। ਅੱਜ ਕੱਲ੍ਹ ਦੇ ਮਤਲਬ ਕਿ ਮੁੰਡੇ ਕੁੜੀਆਂ ਨੂੰ ਮੈਂ ਨਸ਼ੇ ਤੇ ਨਹੀਂ ਲਾਉਂਦੀ ਗੀ, ਤੇ ਪਰ ਜਿਹੜੀਆਂ ਗਰੀਬ ਘਰ ਦੀਆਂ ਕੁੜੀਆਂ ਨੇ, ਜਿੰਨਾ ਵੀ ਮੇਰੇ ਕੋਲ ਪੈਸਾ ਇਕੱਠਾ ਹੋਇਆ ਇਸ ਨਸ਼ੇ 'ਚ, ਇਸ ਕੰਮ ਦੇ ਵਿੱਚ, ਮੈਂ ਉਹ ਪੈਸਾ ਸਾਰਾ ਕੁੜੀਆਂ ਦੇ ਵਿਆਹਾਂ ਤੇ ਲਾਉਣਾ ਚਾਹੁੰਦੀ ਹਾਂ। ਤੇ ਮੈਨੂੰ ਮਾਫ ਕਰ ਦਿਓ ਸਾਰੇ, ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੁਛ ਵੀ ਨਹੀਂ ਕਰਦੀ। ਮੈਂ ਚੰਗੇ ਰਸਤੇ ਤੇ ਚੱਲਣਾ ਚਾਹੁੰਦੀ ਹਾਂ ਤੇ ਤੁਸੀਂ ਵੀ ਸਾਰੇ ਚੰਗੇ ਰਸਤੇ ਤੇ ਚੱਲੋ। ਬਸ ਜੀ, ਹੁਣ ਵੀਡੀਓ।
ਬਿਲਕੁਲ ਸਹੀ ਹੈ। ਦੇਖ ਬਾਈ, ਹੁਣ ਤੂੰ ਹੀ ਬੋਲ ਬੋਲ ਬੋਲ, ਤੂੰ ਆਪਦਾ ਫੋਨ ਕੱਢ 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 ਫੋਨ।
ਫੋਨ ਤਾਂ ਮੁੰਡੇ ਨੂੰ ਦੇ ਦਿਓ।
ਅੱਛਾ, ਮੁੰਡੇ ਦੇ ਬੋਲ, ਲਾਈਵ ਹੋ ਕੇ ਬੋਲ, ਵੀਡੀਓ ਪਾਓ ਉਹਦੇ ਬਾਰੇ ਵੀ ਬਾਈ ਮੈਂ ਪਹਿਲੀ ਵਾਰ ਨਸ਼ਾ ਕੀਤਾ ਹੈ, ਇਹ ਤੋਂ ਲੈ ਕੇ ਗਿਆ ਸੀਗਾ। ਬੋਲ ਬੋਲ।
ਹਾਂਜੀ ਬਈ, ਮੈਂ ਸੀਪਾ ਜੀ, ਮੈਂ ਜੀ ਪਹਿਲੀ ਵਾਰੀ ਨਸ਼ਾ ਕੀਤਾ ਜੀ, ਮੈਂ ਇੱਥੋਂ ਲੈ ਕੇ ਗਿਆ ਸੀਗਾ ਤੇ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਦਾ, ਨਾ ਕਿਸੇ ਨੂੰ ਕਰਨ ਦੇਵਾਂ ਬਈ ਮੈਂ, ਠੀਕ ਆ। ਆਹ ਨਸ਼ਿਆਂ ਨੁਸ਼ਿਆਂ 'ਚ ਬਈ ਕੁਛ ਨਹੀਂ ਪਿਆ, ਆਪਣੀਆਂ ਚੰਗੀਆਂ ਖੁਰਾਕਾਂ ਖਾਓ ਬਈ ਤੇ ਜਿਹਦੇ ਨਾਲ ਤਾਕਤ ਪਏ ਸਰੀਰ 'ਚ ਬਈ। ਮੈਂ ਤਾਂ ਬਈ ਇੰਨਾ ਹੀ ਕਹਿਣਾ ਚਾਹੁੰਦਾ, ਬਾਕੀ ਤੁਹਾਡੀ ਮਰਜ਼ੀ ਹੈ।
ਅਸੀਂ ਇਦੋਂ ਅੱਗੇ ਇੱਕ ਗੱਲ ਹੋਰ ਆ ਜੀ, ਕਬੱਡੀ ਕੱਪ ਪ੍ਰੋਗਰਾਮ ਕਰਵਾਵਾਂਗੇ ਜੀ ਤੇ ਚੰਗੇ ਰਸਤੇ ਤੇ ਲਾਵਾਂਗੇ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਨੇ, ਉਹਨਾਂ ਦੀ ਚੰਗੀ ਸਿਹਤ ਬਣਾਵਾਂਗੇ ਜੀ, ਉਹਨਾਂ ਲਈ ਚੰਗੇ ਚੀਜ਼ਾਂ ਬਾਹਰੋਂ ਮੰਗਾਵਾਂਗੇ, ਜੋ ਵੀ ਉਹਨਾਂ ਦੇ ਲਈ ਚਾਹੀਦੀਆਂ ਨੇ ਅਸੀਂ ਉਸ ਤੇ ਪੈਸਾ ਲਾਵਾਂਗੇ, ਜਿਹੜਾ ਅਸੀਂ ਪੈਸਾ ਇਕੱਠਾ ਕੀਤਾ। ਬਾਕੀ ਕੁੜੀਆਂ ਦੇ ਵਿਆਹ ਕਰਾਂਗੇ ਜੀ। ਤੇ ਸਾਨੂੰ ਮਾਫ ਕਰ ਦਿਓ ਜੀ।
ਸੋ ਬਾਈ, ਇਹ ਜਿਹੜੀ ਵੀਡੀਓ ਸੀਗੀ ਮੈਸੇਜ ਦੇਣ ਲਈ ਸੀਗੀ ਸਮਾਜ ਨੂੰ, ਤੇ ਇਹ ਜਿਹੜੀ ਕੁੜੀ ਨੇ ਕਰੈਕਟਰ ਕੀਤਾ, ਇਹ ਨਸ਼ਾ ਵੇਚਣ ਵਾਲੀ ਦਾ ਕੀਤਾ। ਪੰਜਾਬ ਦੇ ਵਿੱਚ ਸੱਚੀ ਮੁੱਚੀ ਹੋ ਰਿਹਾ ਇਹ। ਇਹ ਮੁੰਡੇ ਨੇ ਨਸ਼ਾ ਪੀਣ ਵਾਲੇ ਦਾ ਕੀਤਾ ਤੇ ਇਹ ਮੁੰਡੇ ਨੇ ਫੜਾਉਣ ਵਾਲੇ ਦਾ ਕੀਤਾ। ਜਿਹੜੇ ਹੁਣ ਪੰਜਾਬ ਦੇ ਵਿੱਚ ਜਿਵੇਂ ਭਾਨਾ ਲਾ ਲਓ, ਹੋਰ ਬੰਦੇ ਜਿਹੜੇ ਮਤਲਬ ਇਹ ਚੀਜ਼ਾਂ ਤੇ ਕਾਰਵਾਈ ਕਰ ਰਹੇ ਆ। ਸੋ ਇੱਕ ਇੱਕ ਲਾਈਨ ਬੋਲ ਦਿਓ ਛੋਟੀ ਛੋਟੀ ਵੀਡੀਓ ਬਾਰੇ, ਹਨਾ? ਬੋਲੋ ਜੀ।
ਮੈਂ ਜੀ ਸੀਪਾ, ਮੈਂ ਇਹੀ ਕਹਿਣਾ ਚਾਹੁੰਦਾ, ਨਸ਼ੇ ਪੱਤੇ 'ਚ ਬਈ ਕੁਛ ਨਹੀਂ ਪਿਆ, ਆਪਦੀ ਜ਼ਿੰਦਗੀ ਨਾ ਖਰਾਬ ਕਰੋ, ਠੀਕ ਆ। ਇਹਦੇ ਨਾਲ, ਨਸ਼ੇ ਪੱਤੇ ਨਾਲ ਵੀ ਸਰੀਰ ਤੰਦਰੁਸਤ ਨਹੀਂ ਰਹਿੰਦਾ, ਯਾਨੀ ਕਿ ਸਰੀਰ ਨੂੰ ਬਿਮਾਰੀਆਂ ਲੱਗਦੀਆਂ ਬਈ।
ਹੂੰ ਹੂੰ ਹੂੰ
ਕਿਉਂਕਿ ਨਸ਼ਾ ਕਰੋਗੇ ਤੁਹਾਡਾ ਮਾਂ ਪਿਓ ਯਾਨੀ ਕਿ ਦੁਖੀ ਹੋਊਗਾ ਵੀ ਮੇਰਾ ਪੁੱਤ ਕਿਹੜੇ ਕੰਮੀਂ ਪੈ ਗਿਆ।
ਦੁਖੀ ਹੋਊਗਾ। ਹਾਂਜੀ।
ਹਾਂਜੀ, ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿੰਦਗੀਆਂ ਬਰਬਾਦ ਹੁੰਦੀਆਂ ਨੇ।
ਹਾਂਜੀ।
ਜੇ ਸਾਰੇ ਨਸ਼ੇ ਦੇ ਵਿੱਚ ਖਤਮ ਹੋ ਗਏ ਤਾਂ ਆਪਣੇ ਪੰਜਾਬ ਨੂੰ ਕੌਣ ਬਚਾਊਗਾ? ਆਪਣੇ ਪੰਜਾਬ ਤੇ ਇਹ ਨਹੀਂ ਪਤਾ ਕਿੰਨਾ ਦਾ ਰਾਜ ਹੋ ਜੇ, ਜਿਵੇਂ ਪਹਿਲਾਂ ਰਾਜ ਹੋ ਗਿਆ ਸੀ ਅੰਗਰੇਜ਼ਾਂ ਦਾ, ਇਸੇ ਤਰ੍ਹਾਂ ਹੀ ਆਪਣੇ ਪੰਜਾਬ ਦੇ ਉੱਤੇ ਰਾਜ ਹੋ ਸਕਦਾ ਤੇ ਆਪਣੇ ਪੱਲੇ ਦੱਲੇ ਕੁਝ ਵੀ ਨਹੀਂ ਰਹਿਣਾ, ਆਪਣੇ ਬੱਚੇ ਨਰਕ ਦੇ ਵਿੱਚ ਵਗ ਜਾਣਗੇ।
ਹਾਂਜੀ ਵੀਰੇ, ਬੋਲੋ ਤੁਸੀਂ।
ਬਸ ਇਹੀ ਗੱਲ ਕਹਿਣਾ ਚਾਹੁੰਦਾ ਵੀ ਨਸ਼ਾ ਜਿੰਨਾ ਹੁਣ ਹੋਈ ਜਾਂਦਾ ਪੰਜਾਬ 'ਚ ਬਹੁਤ ਹਾਲਾਤ ਖਰਾਬ ਆ, ਬਸ ਸਹੀ ਹੋਣਾ ਚਾਹੀਦਾ ਜੀ।
ਸੋ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਆ ਤੇ ਆਉਣ ਵਾਲੇ ਸਮੇਂ ਤੁਸੀਂ ਸਾਡੇ ਚੈਨਲ ਤੇ ਹੋਰ ਵੀਡੀਓ ਦੇਖੋਗੇ, ਅਸੀਂ ਤੁਹਾਨੂੰ ਵਧੀਆ ਵਧੀਆ ਕੰਟੈਂਟ ਦੇਵਾਂਗੇ ਜੋ ਪੰਜਾਬ ਦੇ ਵਿੱਚ ਘਟਨਾਵਾਂ ਹੋ ਰਹੀਆਂ।
ਹਾਂਜੀ।
ਤੇ ਵੀਡੀਓ ਨੂੰ ਧੰਨਵਾਦ, ਸ਼ੇਅਰ ਕਰ ਦਿਓ। ਇਸ ਤੇ ਗੱਲ ਜੀ।
ਇੱਕ ਗੱਲ ਹੋਰ ਜੀ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਹੈ ਜੀ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਅਸੀਂ ਸੁਧਾਰ ਕਰੀਏ ਜੀ, ਪਰ ਗਲਤੀਆਂ ਤਾਂ ਸਾਡੇ ਤੋਂ ਬਹੁਤ ਜ਼ਿਆਦਾ।
ਹਾਂ, ਗਾਲਾਂ ਕੱਢਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀਰੇ, ਗਾਲਾਂ ਨਾ ਕੱਢਿਆ ਕਰੋ। ਸਾਡੀਆਂ ਵੀਡੀਓ ਦੇ ਵਿੱਚ ਕੁੜੀਆਂ ਵੀ ਕੰਮ ਕਰਦੀਆਂ, ਭੈਣ ਭਰਾ ਵੀ ਕੰਮ ਕਰਦੇ, ਸਾਡੇ ਆਪਦੇ ਪਰਿਵਾਰ ਹੈ ਇਹ।
ਹਾਂਜੀ, ਅਸੀਂ ਤਾਂ ਇੱਕ ਹਾਂਜੀ, ਅਸੀਂ ਤਾਂ ਇੱਕ ਮੈਸੇਜ ਦਿੰਦੇ ਹੁੰਦੇ ਜੀ ਸਾਰਿਆਂ ਨੂੰ।
ਧੰਨਵਾਦ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।